ਅੱਜ ਸਰ ਪ੍ਰਾਈਮੋ ਕੈਮੀਕਲ ਲਿਮਟਿਡ ਨਿਆ ਨੰਗਲ ਨੇ ਪਿੰਡ ਬਾਸ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਹੈ। ਇਹ ਸਾਡਾ ਫ੍ਰੀ ਮੈਡੀਕਲ ਕੈਂਪ ਲਗਭਗ 23ਵਾਂ ਕੈਂਪ ਹੈਗਾ। ਇਹ ਸਾਡਾ ਹਰ ਮਹੀਨੇ ਲਗਭਗ 25 ਔਰ 30 ਤਰੀਕ ਦੇ ਵਿੱਚ ਵਿੱਚ ਲੱਗਦਾ ਹੈ ਤੇ ਇਸ ਵਿੱਚ ਸ਼ੂਗਰ ਟੈਸਟ ਫ੍ਰੀ ਕੀਤੇ ਜਾਂਦੇ ਹੈ, ਜਿਹੜੇ ਬਲੱਡ ਟੈਸਟ ਹੈ, HIV ਤੇ ਹੋਰ ECG ਵਗੈਰਾ ਫ੍ਰੀ ਹੈ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ। ਅੱਜ ਸਾਡੇ ਮੋਹਾਲੀ ਤੋਂ IVY hospital ਤੋਂ ਡਾਕਟਰਾਂ ਦੀ ਟੀਮ ਆਈ ਹੈ ਤੇ ਆਪਾਂ ਲੋਕਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਇਸ ਚੀਜ਼ ਦਾ ਲਾਹਾ ਲਓ ਤੇ ਪ੍ਰਾਈਮੋ ਕੈਮੀਕਲ ਇਹ ਜਿਹੜੀਆਂ ਪਿੰਡਾਂ ਦੇ ਵਿੱਚ ਸੇਵਾਵਾਂ ਦੇ ਰਹੀ ਹੈ, ਬਿਲਕੁਲ ਫ੍ਰੀ ਆਫ ਕੋਸਟ ਦੇ ਰਹੀ ਹੈ।
ਤੇ ਸਾਡੇ ਮਾਨਯੋਗ MD ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਇਹ 23ਵਾਂ ਕੈਂਪ ਹਰ ਮਹੀਨੇ ਵੱਖ-ਵੱਖ ਪਿੰਡਾਂ 'ਚ ਲਾਇਆ ਜਾਂਦਾ। ਅੱਜ ਅਸੀਂ ਬਾਸ ਪਿੰਡ ਵਿੱਚ ਇਹ ਕੈਂਪ ਲਾਇਆ ਹੈ, ਜਿੱਥੇ ਸਾਰੇ ਪਿੰਡ ਵਾਸੀ ਫ੍ਰੀ ਦਵਾਈ, ਫ੍ਰੀ ECG ਤੇ ਹੋਰ ਡਾਕਟਰਾਂ ਦੀ ਫ੍ਰੀ ਮੈਡੀਕਲ ਜੋ ਵੀ ਐਡਵਾਈਸ ਹੈ, ਉਹ ਲੈ ਰਹੇ ਹੈ। IB hospital Mohali ਤੋਂ ਬੜੇ ਸੂਝਵਾਨ ਡਾਕਟਰ ਇੱਥੇ ਆਏ ਹੋਏ ਨੇ ਤੇ ਸਾਰਾ ਪਿੰਡ ਹੀ ਇਹ ਫ੍ਰੀ ਕੈਂਪ ਦਾ ਪੂਰਾ ਪੂਰਾ ਲਾਭ ਉਠਾ ਰਹੇ ਨੇ।
ਕੈਮੀਕਲ ਦੇ ਸੰਯੋਗ ਨਾਲ ਤੇ ਆਈਵੀ ਹਸਪੀਟਲ ਦੇ ਸੰਯੋਗ ਨਾਲ ਕੈਂਪ ਲੱਗਿਆ ਤੇ ਇਸ ਤੇ ਆਪਾਂ ਜਨਰਲ ਫਿਜ਼ੀਸ਼ੀਅਨ ਹੈ ਤੇ ਸਾਰਾ ਕੁਝ ਚੈੱਕ ਕਰ ਰਹੇ ਆ, BP, sugar, thyroid ਸਾਰਾ ਕੁਝ ਤੇ ਦਵਾਈਆਂ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਰਹੇ ਆ ਤੇ ਆਪਾਂ ਟੈਸਟ ਵਗੈਰਾ ਸਾਰੇ ਕੁਝ ਕਰ ਰਹੇ ਆ ਇਹਨਾਂ ਦੇ।